ਸਦਾ ਜਿਹੜੇ ਲੋਕ ਐਵੇਂ ਭਗਵੰਤ ਮਾਨ ਦੇ ਖਿਲਾਫ ਬੋਲੀ ਜਾਂਦੇ ਸੀ, ਉਹਨਾਂ ਦੇ ਮੂੰਹ ਦੇ ਉੱਤੇ ਇੱਕ ਕਰਾਰਾ ਥੱਪੜ ਆ ਵੀ ਲੋਕਾਂ ਦਾ ਚੁਣਿਆ ਸੱਤ ਏਕੜਾਂ ਵਾਲਾ ਗਰੀਬ ਦਾ ਮੁੰਡਾ ਮੁੱਖ ਮੰਤਰੀ ਹੈ। ਸਮਝਦੇ ਕਿ ਨਹੀਂ ਗੱਲ? ਉਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਦੁਨੀਆ ਕਿੱਥੇ ਆ। ਸਤਾਈ ਦੇ ਵਿੱਚ ਵੀ ਦੁਬਾਰਾ ਸਰਕਾਰ ਜਿਹੜੀ ਆ ਭਗਵੰਤ ਮਾਨ ਜੀ ਦੀ ਅਗਵਾਈ 'ਚ ਬਣੂਗੀ। ਤੁਸੀਂ ਦੇਖਿਓ ਕੀ ਬਣਦਾ। ਤੁਸੀਂ ਵੀ ਇੱਥੇ ਬੈ ਵੀ ਇੱਥੇ ਅਗਲੀਆਂ ਅਗਲੀਆਂ ਇਲੈਕਸ਼ਨਾਂ ਵੀ ਔਰ ਸਤਾਈ ਦੀ ਇਲੈਕਸ਼ਨ ਵੀ, ਆ ਚਾਰ ਜਿਹੜੀਆਂ ਆਉਣੀਆਂ ਹੁਣ ਜਿਮਨੀ ਚੋਣਾਂ ਜਲਦੀ ਆ ਜਾਣਗੀਆਂ, ਪਤਾ ਨਹੀਂ ਚੋਣ ਕਮਿਸ਼ਨ ਕਦੋਂ, ਅ, ਉਹ ਵੀ ਜਿੱਤਾਂਗੇ ਸਤਾਈ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ। ਸਦਾ ਜਿਹੜੇ ਲੋਕ ਐਵੇਂ ਭਗਵੰਤ ਮਾਨ ਦੇ ਖਿਲਾਫ ਬੋਲੀ ਜਾਂਦੇ ਸੀ, ਉਹਨਾਂ ਦੇ ਮੂੰਹ ਦੇ ਉੱਤੇ ਇੱਕ ਕਰਾਰਾ ਥੱਪੜ ਆ ਵੀ ਲੋਕਾਂ ਦਾ ਚੁਣਿਆ ਸੱਤ ਏਕੜਾਂ ਵਾਲਾ ਗਰੀਬ ਦਾ ਮੁੰਡਾ ਮੁੱਖ ਮੰਤਰੀ ਹੈ। ਸਮਝਦੇ ਕਿ ਨਹੀਂ ਗੱਲ? ਉਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਦੁਨੀਆ ਕਿੱਥੇ ਆ। ਸਤਾਈ ਦੇ ਵਿੱਚ ਵੀ ਦੁਬਾਰਾ ਸਰਕਾਰ ਜਿਹੜੀ ਆ ਭਗਵੰਤ ਮਾਨ ਜੀ ਦੀ ਅਗਵਾਈ 'ਚ ਬਣੂਗੀ। ਤੁਸੀਂ ਦੇਖਿਓ ਕੀ ਬਣਦਾ। ਤੁਸੀਂ ਵੀ ਇੱਥੇ ਬੈ ਵੀ ਇੱਥੇ ਢੋਲ ਲੈ ਕੇ ਪ੍ਰਤਾਪ ਬਾਜਵਾ ਜੀ ਲੈ ਗਏ, ਉਹ ਕਾਹਨੂੰ ਆਨ ਉਹ ਲੈ ਕੇ ਆਏ ਸੀ ਕਾਂਗਰਸੀ, ਉਹ ਪ੍ਰਤਾਪ ਬਾਜਵਾ ਨੂੰ ਛੱਡਣ ਗਏ ਆ, ਕਿਉਂਕਿ ਬਾਜਵਾ ਕਹਿੰਦਾ ਸੀਗਾ ਕਿ ਜੀ ਇਹ ਇਲੈਕਸ਼ਨ ਹਾਰ ਜਾਣੀ ਆ ਤੇ ਜਲੰਧਰ ਵੈਸਟ ਦੇ ਲੋਕਾਂ ਨੇ ਮਤਲਬ ਜਿਹੜਾ ਮਾਨ ਸਾਹਿਬ ਨੂੰ ਚੁੱਕ ਕੇ ਸਤੌ ਛੱਡ ਆਉਣਾ। ਤੇ ਅੱਜ ਉਹ ਕਾਂਗਰਸੀ ਗਏ ਹੁਣ ਪ੍ਰਤਾਪ ਬਾਜਵੇ ਨੂੰ ਲੈਣ ਕਾਹਨੂੰ ਆਉਣ ਦੀ ਸ਼ੰਮ ਚ। ਮੈਂ ਕਿਹਾ ਇਹਨੂੰ ਛੱਡ ਆਓ। ਜਿੰਨਾ ਉਹ ਝੂਠ ਬੋਲਦਾ, ਜਿੰਨਾ ਉਹ ਗੱਪਾਂ ਲਾਉਂਦਾ, ਉਹ ਹੁਣ ਢੋਲ ਜਿਹੜਾ ਅੱਗੇ ਅੱਗੇ ਵੱਜਦਾ ਜਾਂਦਾ ਤੇ ਕਾਹਨੂੰ ਦੀ ਸ਼ੰਮ ਨੂੰ ਜਾਣਦੇ ਆ ਪ੍ਰਤਾਪ ਬਾਜਵਾ ਜੀ। ਹਾਂ।
ਮੰਤਰੀ ਸਾਹਿਬ, ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਇਸ ਤਰ੍ਹਾਂ ਰਿਜ਼ਲਟ ਦੇਖਣ ਨੂੰ ਮਿਲੇਗਾ?
ਬਿਲਕੁਲ, ਅਗਲੀਆਂ ਅਗਲੀਆਂ ਇਲੈਕਸ਼ਨਾਂ ਵੀ ਔਰ ਸਤਾਈ ਦੀ ਇਲੈਕਸ਼ਨ ਵੀ, ਆ ਚਾਰ ਜਿਹੜੀਆਂ ਆਉਣੀਆਂ ਹੁਣ ਜਿਮਨੀ ਚੋਣਾਂ ਜਲਦੀ ਆ ਜਾਣਗੀਆਂ, ਪਤਾ ਨਹੀਂ ਚੋਣ ਕਮਿਸ਼ਨ ਕਦੋਂ, ਅ, ਉਹ ਵੀ ਜਿੱਤਾਂਗੇ ਸਤਾਈ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ। ਸਦਾ ਜਿਹੜੇ ਲੋਕ ਐਵੇਂ ਭਗਵੰਤ ਮਾਨ ਦੇ ਖਿਲਾਫ ਬੋਲੀ ਜਾਂਦੇ ਸੀ, ਉਹਨਾਂ ਦੇ ਮੂੰਹ ਦੇ ਉੱਤੇ ਇੱਕ ਕਰਾਰਾ ਥੱਪੜ ਆ ਵੀ ਲੋਕਾਂ ਦਾ ਚੁਣਿਆ ਸੱਤ ਏਕੜਾਂ ਵਾਲਾ ਗਰੀਬ ਦਾ ਮੁੰਡਾ ਮੁੱਖ ਮੰਤਰੀ ਹੈ। ਸਮਝਦੇ ਕਿ ਨਹੀਂ ਗੱਲ? ਉਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਦੁਨੀਆ ਕਿੱਥੇ ਆ। ਸਤਾਈ ਦੇ ਵਿੱਚ ਵੀ ਦੁਬਾਰਾ ਸਰਕਾਰ ਜਿਹੜੀ ਆ ਭਗਵੰਤ ਮਾਨ ਜੀ ਦੀ ਅਗਵਾਈ 'ਚ ਬਣੂਗੀ। ਤੁਸੀਂ ਦੇਖਿਓ ਕੀ ਬਣਦਾ। ਤੁਸੀਂ ਵੀ ਇੱਥੇ ਬੈ ਵੀ ਇੱਥੇ।